ਰਵੀ ਦਿਉੜਾ ਤੇ ਵਿਨੇ ਖੱਤਰੀ ਦੀਆਂ ਤਿੰਨ ਤੇ ਰੇਡਾਂ ਦੇ ਉੱਪਰ ਦਸ ਦਸ ਹਜ਼ਾਰ ਸਨੀ ਜੱਸਾ ਸਿਕੰਦਰਪੁਰੀਆ ਤੇ ਇਹਨਾਂ ਦੇ ਸਾਰੇ ਸਾਥੀਆਂ ਵੱਲੋਂ। ਇਹ ਦਿਉੜੇ ਵਾਲਾ ਹੈ, ਇਹ ਦੋ ਹਜ਼ਾਰ ਤੇਈ ਟੋਰਾਂਟੋ ਦੇ ਕੱਪ ਦਾ ਬੈਸਟ ਰੇਡਰ ਰਹਿ ਚੁੱਕਾ ਹੈ, ਮਾਨ ਜਵਾਨ ਦੁਨੀਆ ਦਾ ਮੰਨਿਆ ਪਰਮੰਨਿਆ ਕਬੱਡੀ ਖਿਡਾਰੀ। ਲਓ ਅਗਲੀ ਕਬੱਡੀ ਮੈਦਾਨ ਦੇ ਵਿੱਚ ਪਾਉਣ ਦੇ ਵਾਸਤੇ ਵਧਾ ਹੋਇਆ ਖਿਡਾਰੀ, ਅੱਗੇ ਵੱਧ ਕੇ ਕੀਤਾ ਹਮਲਾ। ਲਓ ਅਗਲੀ ਕਬੱਡੀ ਪਾਉਣ ਦੇ ਵਾਸਤੇ ਜਸ਼ਨ ਤਿਆਰ ਬਰ ਤਿਆਰ ਕਬੱਡੀ ਖਿਡਾਰੀ ਜਸ਼ਨ ਪਹਿਲਵਾਨ, ਕਿ ਪੱਟ ਵੇਖ ਕੇ ਪੁੱਤ ਬਾਹ ਨੂੰ ਕਹਿੰਦਾ ਨਹੀਂ ਬੇਬੇ ਲੋਕੀ ਮੈਨੂੰ ਪਹਿਲਵਾਨ ਕਹਿੰਦੇ, ਕਿ ਪੁੱਤਰਾ ਪਤਾ ਤਾਂ ਵਿੱਚ ਖਾੜਿਆਂ ਦੇ ਲੱਗਦਾ ਈ ਜਦੋਂ ਜੱਫੇ ਬਗਾਨਿਆਂ ਨਾਲ ਪੈਂਦੇ, ਜਦੋਂ ਜੱਫੇ ਬਗਾਨਿਆਂ
ਨਾਲ ਪੈਂਦੇ, ਜੱਫੇ ਬਗਾਨਿਆਂ ਨਾਲ ਪੈਂਦੇ। ਕੌਣ ਕੌਣ ਡੱਕੂ ਇਹਨੂੰ, ਕੌਣ ਰੋਕੂ, ਸਮਾਂ ਦੱਸੂ ਮੇਰੇ ਮਿੱਤਰੋ। ਇਹ ਪਰ ਕਹਿੰਦੇ ਜਸ਼ਨ ਹਾਰਲੇ ਹਾਰਲੇ ਲੱਗਾ ਹੋਇਆ ਏ। ਲੈ ਵੀ ਮੋਹਨ ਵੀਰ, ਮੁਬਾਰਕਾਂ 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 ਕਹਿੰਦੇ ਸਾਰੇ ਪਰਿਵਾਰ ਨੂੰ, ਸਾਰੇ ਜ਼ਿਲ੍ਹੇ ਨੂੰ, ਕਬੱਡੀ ਜਗਤ ਨੂੰ ਮੁਬਾਰਕਾਂ ਨੇ। ਮੋਹਨ ਵੀਰ ਵੱਡਾ ਭਰਾ, ਉਹ ਦਿਲੋਂ ਦੁਆਵਾਂ ਵੀਰ ਦੇ ਲਈ। ਬਰੇਬਰ ਕਹਿੰਦੇ ਬਾਹੂ ਅਕਬਰਪੁਰ ਦੀ ਧਰਤੀ, ਮੱਖੀ ਕਲਾਂ ਵਾਲਾ ਕਬੱਡੀ ਪਾ ਰਿਹਾ।
ਲਓ ਪੈਂਦੇ ਗੇਰ ਮੈਦਾਨ ਦੇ ਅੰਦਰ, ਕਬੱਡੀ ਹੁਣ ਲੱਖ ਲੱਖ ਦੀ। ਵਿਨੇ ਖੱਤਰੀ ਅਗਲੀ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਧਿਆ ਹੋਇਆ ਚੋਟੀ ਦਾ ਕਬੱਡੀ ਖਿਡਾਰੀ। ਹੁਣ ਦੇਖ ਲਵੀਂ ਗੱਲ ਕੀ ਬਣਦੀ। ਚਾਰ ਬੰਨੇ ਪਰ ਬੰਨੇ ਕਬੱਡੀ ਖਿਡਾਰੀਆਂ ਦੇ ਵਿੱਚੋਂ ਆਹ ਨੌਜਵਾਨ ਦੇਖ ਲਵੇਂ ਕੁਲਵੀਰ ਜਟਾਣੇ ਵਾਲਾ ਟੱਕਰਨ ਦੀ ਕੋਸ਼ਿਸ਼ ਕਰਦਾ, ਪੁਆਇੰਟ ਧਾਵੀ ਦੇ ਹਿੱਸੇ ਦੇ ਵਿੱਚ ਬਹੁਤ ਵਧੀਆ ਨੰਬਰ ਜੋੜਦਾ ਹੋਇਆ। ਚਾਰ ਬੰਨੇ ਪਰ ਬੰਨੇ ਜਾਫੀ ਇਧਰ ਤਿਆਰ ਬਰ ਤਿਆਰ ਨੇ। ਆਹ ਸੁਰ ਸਿੰਘ ਵਾਲਾ ਅਗਲੀ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਧਾ ਹੋਇਆ ਵੀ ਕਾਂਗੇ ਵਾਲਾ।